ਮੈਨੂੰ ਜਾਣਦੇ ਹੀ ਹੈ। ਤੇ ਆਪਾਂ ਅੱਜ ਗੱਲਬਾਤ, ਸਾਹਿਬ ਨੇ ਕਿਹਾ ਵੀ ਡੀਵਰਮਿੰਗ, ਡੀਵਰਮਿੰਗ ਪੇਟ ਦੇ ਕੀੜੇ, ਉਹਨਾਂ ਬਾਰੇ ਆਪਾਂ ਕਰਾਂਗੇ। ਪਹਿਲਾਂ ਗੱਲ ਥੋੜੀ ਜਿਹੀ ਆਪਾਂ ਕਰ ਲਈਏ ਵੀ ਸਾਨੂੰ ਹਰ ਇੱਕ ਬੰਦਾ ਜਿਹੜਾ ਵੀ ਕੋਈ ਵੀ ਹੈ ਕਹਿ ਦਿੰਦਾ ਮਹਿੰਗਾਈ ਬੜੀ ਹੈ, ਉਹ ਚੀਜ਼ ਦਾ ਰੇਟ ਹੈ ਨਹੀਂ, ਆਹ ਹੈ ਨਹੀਂ। ਮੈਂ ਕਈ ਵਾਰੀ ਤੁਹਾਡੇ ਨਾਲ ਗੱਲਾਂ ਕਰਦਾ ਇਹੋ ਹੀ, ਜਿੱਥੇ ਵੀ ਕਿਤੇ ਇੱਕ ਪ੍ਰੋਗਰਾਮ ਹੁੰਦਾ ਹੈ ਵੀ ਮਹਿੰਗਾਈ ਕੀਤੀ ਕਿਹਨੇ ਆ। ਆਪਾਂ ਨੂੰ ਤਿੰਨ ਚੀਜ਼ਾਂ ਮੁੱਲ ਲੈਣ ਦੀ ਲੋੜ ਹੈ, ਲੂਣ, ਚਾਹ ਪੱਤੀ ਤੇ ਅੱਗ ਬਾਲਣ ਵਾਲੀ ਸੀਖਾਂ ਵਾਲੀ ਡੱਬੀ। ਬਾਕੀ ਸਾਰਾ ਕੁਝ ਅਸੀਂ ਆਪ ਖੁਦ ਪੈਦਾ ਕਰਦੇ ਹਾਂ ਘਰ ਵਿੱਚ, ਤੇ ਫਿਰ ਅਸੀਂ ਕਹਿੰਦੇ ਹਾਂ ਮਹਿੰਗਾਈ ਬੜੀ ਹੈ। ਸੋ ਜੇਕਰ ਅਸੀਂ ਪੰਜ ਮਰਲੇ ਜਗ੍ਹਾ ਸਬਜ਼ੀ ਨੂੰ ਦੇ ਦਈਏ ਸਾਰੇ ਕਿਸਾਨ ਵੀਰ, ਪਰਮਾਤਮਾ ਨੇ ਦਿੱਤੀ ਹੋਈ ਧਰਤੀ ਸਾਰਿਆਂ ਕੋਲੇ ਹੈਗੀ, ਜੇ ਨਹੀਂ ਤੇ ਅਸੀਂ ਘਰ ਦੀ ਛੱਤ ਤੇ ਵੀ ਲਾ ਸਕਦੇ ਹਾਂ। ਉਹਨਾਂ ਦੇ ਵਿੱਚ ਵੀ ਜੇ ਦੋ ਦੋ ਚਾਰ ਚਾਰ ਵੱਲਾਂ ਲਾ ਲਈਏ ਤੇ ਅਸੀਂ ਕੀ, ਸਾਡੇ ਗੁਆਂਢੀ ਵੀ ਰੱਜ ਜਾਂਦੇ ਆ। ਪਰ ਅਸੀਂ ਕੰਮ ਬਹੁਤ ਕਿਸਾਨ ਵੀਰ ਘੱਟ ਕਰਦੇ, ਕਈ ਬਹੁਤ ਵਧੀਆ ਕਰਦੇ ਆ। ਦੂਜੀ ਗੱਲ, ਹੁਣ ਤੁਸੀਂ ਕਣਕ ਬੀਜੀ ਹੈ, ਸਾਰੇ ਕਹਿੰਦੇ ਜੀ ਆਹ ਬਿਮਾਰੀ ਆ ਗਈ, ਉਹ ਆ ਗਈ, ਆਪਣੇ ਸਰੀਰ ਦੀ ਗੱਲ ਕਰ ਰਿਹਾ ਮੈਂ। ਤੇ ਤੁਸੀਂ ਦੱਸੋ ਵੀ ਆਪਾਂ ਆਪਦੇ ਖਾਣ ਵਾਸਤੇ ਇੱਕ ਕਿੱਲਾ ਕਿਸੇ ਭਰਾ ਨੇ ਰੂੜੀ ਦੀ ਖਾਦ ਪਾ ਕੇ ਬੀਜਿਆ ਵੀ ਅਸੀਂ ਨਿੰਮ ਦੀ ਸਪਰੇਅ ਕਰੀਏ, ਲੱਸੀ ਦੀ ਸਪਰੇਅ ਕਰੀਏ, ਆਪਦੇ ਖਾਣ ਜੋਗੀ ਕਣਕ ਦਾ ਆਰਗੈਨਿਕ ਪੈਦਾ ਕਰੀਏ? ਸਾਰੇ ਪਾਸੇ ਆਰਗੈਨਿਕ ਦਾ ਰੌਲਾ ਪੈ ਰਿਹਾ ਹੈ ਤੇ ਅਸੀਂ ਵੀ ਕੁਝ ਕਰਕੇ ਵਿਖਾਈਏ। ਸੋ ਸਾਨੂੰ ਹੰਬਲਾ ਮਾਰਨਾ ਪਏਗਾ, ਆਪਣੇ ਵਾਸਤੇ ਆਪ ਕੁਝ ਕਰਨਾ ਪਏਗਾ, ਕਿਸੇ ਨੇ ਕੁਝ ਨਹੀਂ ਕਰਨਾ। ਦੂਜੀ ਗੱਲ ਇਹ ਹੈ ਵੀ ਸਾਨੂੰ ਆਪਦੀ ਚੀਜ਼ ਦੀ ਮਹੱਤਤਾ ਦਾ ਹੀ ਪਤਾ ਨਹੀਂ। ਸਾਰੇ ਭਰਾ ਕਹਿੰਦੇ ਵੀ ਦੁੱਧ 'ਚ ਹੈ ਕੁਝ ਨਹੀਂ, ਦੁੱਧ ਵਿੱਚ ਸਭ ਕੁਝ ਹੈ, ਪਰ ਅਸੀਂ ਦੁੱਧ ਨੂੰ ਸਮਝਦੇ ਨਹੀਂ। ਆਹ ਹੁਣ ਵਿਆਹ ਸ਼ਾਦੀਆਂ ਚੱਲ ਰਹੀਆਂ, ਭਾਵੇਂ ਸਰਦੀ ਦਾ ਮੌਸਮ ਹੈ, ਜਦੋਂ ਤੁਸੀਂ ਜਾਂਦੇ ਹੋ, ਜਾਂਦਿਆਂ ਵੇਖਿਆ ਹੋਣਾ ਵੀ ਕੋਕਾ ਕੋਲਾ, ਫੈਂਟਾ, ਡਿਊ, ਮਰਿੰਡਾ ਸਵਾਗਤ ਕਰਨ ਨੂੰ ਪਿਆ ਹੁੰਦਾ ਹੈ ਉੱਥੇ ਤਿਆਰ, ਤੇ ਅਸੀਂ ਭੱਜ ਕੇ ਗਲਾਸ ਫੜ ਲੈਂਦੇ ਹਾਂ। ਜਾਂ ਸਾਡੇ ਘਰ ਕੋਈ ਰਿਸ਼ਤੇਦਾਰ ਆਉਂਦਾ ਹੈ ਤੇ ਅਸੀਂ ਭੱਜ ਕੇ ਦੋ ਲੀਟਰ ਵਾਲੀ ਬੋਤਲ ਲਿਆ ਕੇ ਰੱਖਦੇ ਹਾਂ, ਆਉਂਦੇ ਆਉਂਦੇ ਅੱਗੇ welcome Coca ਕੋਲਾ ਨਾਲ ਹੀ ਕਰਦੇ ਹਾਂ। ਪੀਣ ਵਾਲਾ ਬਥੇਰਾ ਕਹਿੰਦਾ ਨਹੀਂ ਜੀ ਇਹ ਸਿਹਤ ਲਈ ਮਾੜਾ, ਨਾ ਜੀ ਤੁਹਾਡੇ ਵਾਸਤੇ ਲਿਆਂਦਾ, ਉਹ ਮਿੱਠਾ ਜ਼ਹਿਰ ਉਹਨੂੰ ਪਿਆਉਣੇ ਆ। ਤੇ ਅੱਗੇ ਮੈਂ ਬੇਨਤੀ ਕਈ ਵਾਰੀ ਕੀਤੀ ਵੀ ਜੇ ਅਸੀਂ ਪੰਜ ਕਿਲੋ ਦੁੱਧ ਜਿਹੜਾ ਉਦੋਂ ਦੋਧੀ ਨੂੰ ਜਾਂ ਡੇਅਰੀ ਨੂੰ ਪਾਇਆ ਹੈ, ਉਹ ਪੰਜ ਕਿਲੋ ਘਰ ਰੱਖ ਲਈਏ, ਚਾਲੀ ਰੁਪਏ ਕਿਲੋ ਕੇਲੇ ਬਾਜ਼ਾਰ ਚੋਂ ਮਿਲਦੇ ਆ, ਉਹਦਾ ਲਿਆ ਕੇ ਬਨਾਨਾ ਸ਼ੇਕ ਬਣਾਈਏ, ਕਿੰਨੇ ਵਿਟਾਮਿਨ ਤੇ ਕਿੰਨੇ ਮਿਨਰਲ ਸਾਡੇ ਅੰਦਰ ਜਾਣਗੇ, ਜਿਹੜਾ ਆਇਆ ਉਹ ਵੀ ਖੁਸ਼, ਅਸੀਂ ਵੀ ਖੁਸ਼, ਸਾਡੇ ਬੱਚੇ ਵੀ ਖੁਸ਼। ਸਭ ਤੋਂ ਪਹਿਲਾਂ ਸਾਡੀ ਸਿਹਤ। ਜੇ ਉਹ ਕੰਮ ਨਹੀਂ ਕਰ ਸਕਦੇ, ਪੰਜ ਕਿਲੋ ਦੁੱਧ ਦੇ ਵਿੱਚੋਂ ਕਿਲੋ ਪਨੀਰ ਨਿਕਲਦਾ ਹੈ। ਬਹੁਤੇ ਭਰਾਵਾਂ ਨੇ ਟ੍ਰੇਨਿੰਗ ਕੀਤੀ ਹੈ ਡੇਅਰੀ ਦੀ, ਉਹਨਾਂ ਨੂੰ ਪਤਾ ਇਸ ਬਾਰੇ। ਜੇ ਅਸੀਂ ਪੰਜ ਕਿਲੋ ਚੋਂ ਕਿਲੋ ਪਨੀਰ ਕੱਢ ਲਈਏ, ਪਨੀਰ ਦੇ ਵਿੱਚ ਕਿੰਨੇ ਵਿਟਾਮਿਨ ਤੇ ਕਿੰਨੇ ਮਿਨਰਲ ਹੈ। ਪਨੀਰ ਕੱਚਾ ਖਾ ਸਕਦੇ ਹੋ, ਸਬਜ਼ੀ ਬਣਾ ਸਕਦੇ ਹੋ, ਕਿੰਨਾ ਕੁਝ ਪਨੀਰ ਤੋਂ ਬਣਦਾ ਹੈ। ਉਸ ਤੋਂ ਬਾਅਦ ਜਿਹੜਾ ਚਾਰ ਕਿਲੋ ਪਨੀਰ ਦਾ ਪਾਣੀ ਹੈ ਤੁਹਾਡੇ ਕੋਲ ਬਚਿਆ, ਉਹਦਾ ਕੋਲਡ ਡਰਿੰਕ ਬੜਾ ਵਧੀਆ ਬਣਦਾ ਹੈ। ਅੱਗੇ ਵੀ ਕਈ ਵਾਰੀ ਆਪਣੀ ਗੱਲ ਹੋਈ ਹੈ, ਖੰਡ ਤੁਹਾਨੂੰ ਘਰ ਪਈ ਆ, ਫਲੇਵਰ ਬਾਜ਼ਾਰ ਚੋਂ ਮਿਲ ਜਾਂਦਾ ਹੈ, ਕੁਝ ਬੂੰਦਾਂ ਉਹਦੀਆਂ ਪੈਂਦੀਆਂ ਤੇ ਕੋਲਡ ਡਰਿੰਕ ਬਹੁਤ ਵਧੀਆ ਬਣਦਾ ਹੈ। ਉਹ ਪੀਓ, ਆਪਦੀ ਸਿਹਤ ਵਧੀਆ ਬਣਾਓ, ਦੁੱਧ ਦੀ ਖੀਰ ਬਣਾ ਲਓ। ਕਿੰਨੇ ਪ੍ਰੋਡਕਟ ਆ ਜਿਹੜੇ ਦੁੱਧ ਤੋਂ ਬਣਦੇ ਆ। ਹੋਰ ਵੀ ਤੁਸੀਂ ਜਿਹੜੇ ਕਿਸਾਨ ਵੀਰ ਦੁੱਧ ਦਾ ਧੰਦਾ ਕਰਦੇ ਆ, ਮੰਡੀਕਰਨ ਖੁਦ ਕਰਦੇ ਆ, ਉਹਨਾਂ ਨੂੰ ਇਸ ਬਾਰੇ ਪਤਾ ਹੈ। ਜਾਂ ਹੋਰ ਨਹੀਂ ਤੇ ਆਪਾਂ ਜੇ ਦੁੱਧ ਤੋਂ ਦਹੀਂ ਬਣਾ ਕੇ ਵੇਚ ਲਈਏ ਤੇ ਦਹੀਂ ਦੇ ਕਿੰਨੇ ਪੈਸੇ ਬਣਦੇ ਆ। ਅੱਜ ਵੀ ਤੁਸੀਂ ਵੇਖ ਰਹੇ ਹੋ ਸੱਠ ਰੁਪਏ ਤੋਂ ਲੈ ਕੇ ਸੌ ਰੁਪਏ ਕਿਲੋ ਤੱਕ ਦਹੀਂ ਵਿਕ ਰਿਹਾ ਬਾਜ਼ਾਰ ਦੇ ਵਿੱਚ।
ਤੇ ਜੇ ਅਸੀਂ ਕੁਝ ਕਰਾਂਗੇ ਤਾਂ ਹੀ, ਜੇ ਤੁਰਾਂਗੇ ਤੇ ਰਾਹ ਬਣਨਗੇ। ਹੁਣ ਗੱਲ ਜਿਹੜੀ ਸਾਹਿਬ ਨੇ ਮੈਨੂੰ ਕਿਹਾ ਵੀ ਪੇਟ ਦੇ ਕੀੜੇ, ਡੀਵੋਰਮਿੰਗ, ਇਹ ਕੀੜੇ ਕਿਸਾਨ ਵੀਰੋ ਤੁਹਾਨੂੰ ਬਹੁਤਿਆਂ ਨੂੰ ਪਤਾ ਹੈ ਤੇ ਕਈ ਕਿਸਾਨ ਵੀਰ ਅੱਜ ਪਹਿਲੀ ਵਾਰ ਇੱਥੇ ਆਏ ਹੋਣਗੇ, ਉਹਨਾਂ ਨੂੰ ਮੈਂ ਗੱਲ ਸਾਂਝੀ ਕਰ ਦਿਆਂ, ਜਾਂ ਕਈ ਕਿਸਾਨ ਵੀਰ ਘਰਾਂ 'ਚ ਬੈਠ ਕੇ ਵੇਖਣਗੇ ਪ੍ਰੋਗਰਾਮ, ਉਹਨਾਂ ਵਾਸਤੇ। ਪੇਟ ਦੇ ਕੀੜੇ ਆ ਜਿਹੜੇ ਜੀ ਦੋ ਤਰ੍ਹਾਂ ਦੇ ਆ, ਅੰਦਰ ਵਾਲੇ ਤੇ ਬਾਹਰ ਵਾਲੇ। ਬਾਹਰ ਵਾਲੇ ਕੀੜੇ ਉਹ ਆ ਜਿਹੜੇ ਤੁਸੀਂ ਨੰਗੀ ਅੱਖ ਨਾਲ ਵੇਖਦੇ ਹੋ, ਜਿਨ੍ਹਾਂ ਦੇ ਵਿੱਚ ਜੂਆਂ, ਚਿੱਚੜ, ਜੋਕਾਂ ਹੈ। ਅੰਦਰ ਵਾਲਿਆਂ ਬਾਰੇ ਬਾਹਰ ਗੱਲ ਕਰਾਂਗਾ, ਪਹਿਲਾਂ ਬਾਹਰਲੇ ਦੱਸਦਾ। ਬਾਹਰਲੇ ਕੀੜੇ ਜਿਹੜੇ ਆਉਂਦੇ ਕਿਵੇਂ ਆ? ਜਿਵੇਂ ਅਸੀਂ ਪਸ਼ੂਆਂ ਦਾ ਕਮਰਾ ਬਣਾਉਣੇ ਆ ਜੀ ਕੋਈ ਵੀ, ਉਹਨੂੰ ਅਸੀਂ ਟੀ ਪਲਸਤਰ ਨਹੀਂ ਕਰਦੇ। ਮੱਝ ਗਾਂ ਦੀ ਖੁਰਲੀ ਬਣਾ ਲਈ, ਉਹਨੂੰ ਟੀ ਪਲਸਤਰ ਨਹੀਂ ਕੀਤਾ, ਉਵੇਂ ਦਰਜਾਂ ਛੱਡਤੀਆਂ। ਉਸ ਤੋਂ ਬਾਅਦ ਅਸੀਂ ਚਲੋ ਥੱਲੇ ਫਰਸ਼ ਲਾਉਣੇ ਆ ਪਸ਼ੂਆਂ ਦੇ। ਕਈ ਕਿਸਾਨ ਵੀਰ ਸਿੱਧੀਆਂ ਇੱਟਾਂ ਜੋੜ ਦਿੰਦੇ ਆ ਰੋੜੇ ਖੜੇ ਵਿੱਚ ਕਰਕੇ, ਚਲੋ ਸੀਮੈਂਟ ਦਾ ਘੋਲੀਆ ਪਾਉਣ ਦੀ ਲੋੜ ਹੀ ਨਹੀਂ, ਆਪੇ ਗੋਹੇ ਨਾਲ ਦਰਜਾਂ ਭਰ ਜਾਣੀਆਂ। ਉੱਥੇ ਇਹਨਾਂ ਦੀ ਲੁਕਣਗਾਹ ਜਿਹੜੀ ਆ ਸਭ ਤੋਂ ਵੱਡੀ ਹੈ। ਪਰ ਅਸੀਂ ਕਮਰਾ ਬੜਾ ਵਧੀਆ ਬਣਾਇਆ ਪਸ਼ੂਆਂ ਦਾ, ਖੁਰਲੀ ਵਧੀਆ ਬਣਾਈ ਹੈ, ਫਰਸ਼ ਵੀ ਵਧੀਆ ਲਾਇਆ, ਉੱਤੇ ਮੈਟ ਰੱਖਿਆ, ਚਿੱਚੜ ਫੇਰ ਆਈ ਜਾਂਦੇ ਆ। ਉਹ ਕਿਉਂ ਆ ਰਹੇ ਆ? ਉਹ ਇਸ ਤਰ੍ਹਾਂ ਆ ਰਹੇ ਆ ਵੀ ਜਦੋਂ ਅਸੀਂ ਪਸ਼ੂਆਂ ਦਾ ਜਿਹੜਾ ਕਮਰਾ ਹੈ, ਜਦੋਂ ਕੋਈ ਬਰਸਾਤ ਦਾ ਮੌਸਮ ਹੈ ਜਾਂ ਕਿਵੇਂ ਵੀ ਲੋੜ ਲਾ ਲਓ ਸਾਡੀ ਹੈਗੀ, ਘਰਾਂ ਦੇ ਵਿੱਚ ਬੀਬੀਆਂ ਭੈਣਾਂ ਗੋਹੇ ਦੀਆਂ ਥਾਪੀਆਂ ਬਣਾਉਂਦੀਆਂ, ਉਹ ਥਾਪੀਆਂ ਚੱਕ ਕੇ ਪਸ਼ੂਆਂ ਵਾਲੇ ਕਮਰੇ 'ਚ ਰੱਖਤੀਆਂ। ਕੋਈ ਬੋਰੀ ਗੱਟਾ ਖਾਲੀ ਪਸ਼ੂਆਂ ਵਾਲੇ 'ਚ ਰੱਖਤਾ, ਕੋਈ ਲੱਕੜ ਹੈ ਉੱਥੇ ਰੱਖਤੀ, ਬਾਲਣ ਉੱਥੇ ਰੱਖਤਾ। ਜੇ ਸਾਡੇ ਘਰੇ ਕੋਈ ਰੋੜੀ ਪਈ ਹੈ, ਬਜਰੀ ਪਈ ਹੈ, ਉਹ ਅਸੀਂ ਦੋ ਬੱਠਲ ਮੱਝ ਦੀ ਖੁਰਲੀ ਨਾਲ ਲਾ ਦਿੰਦੇ ਜਾ ਵੀ ਇਹ ਜਗ੍ਹਾ ਸੇਫ ਹੈ। ਉਹ ਲੁਕਣਗਾਹ ਜਿਹੜੀ ਚਿੱਚੜਾਂ ਦੀ ਸਭ ਤੋਂ ਵੱਡੀ ਹੈ। ਚਿੱਚੜ ਜਿਹੜੇ ਦੋ ਫੁੱਟ ਤੋਂ ਉੱਤੇ ਨਹੀਂ ਜਾਂਦੇ, ਨਾ ਇਹ ਖੁੱਡ ਪੱਟਦੇ। ਜਿੰਨੇ ਚਿੱਚੜ ਤੁਸੀਂ ਮੱਝ ਗਾਂ ਦੇ ਵੇਖਦੇ ਹੋ, ਸਿਰਫ ਪੱਚੀ ਪਰਸੈਂਟ ਹੈ, ਪਚੱਤਰ ਪਰਸੈਂਟ ਪਾਸੇ ਲੁਕੇ ਹੋਏ ਹੈ। ਜਦੋਂ ਮਈ ਜੂਨ ਦਾ ਮਹੀਨਾ ਹੁੰਦਾ, ਬਹੁਤ ਸਾਰੇ ਚਿੱਚੜ ਲੱਗਦੇ ਆ। ਅਸੀਂ ਆਮ ਪਿੰਡਾਂ ਦੇ ਵਿੱਚ ਜਿਹੜੇ ਡਾਕਟਰ ਸਾਹਿਬਾਨ ਉਹਨਾਂ ਨਾਲ ਗੱਲ ਕਰਦੇ ਆ ਤੇ ਕਈ ਡਾਕਟਰ ਕਹਿੰਦੇ ਵੀ ਟੀਕੇ ਲਾ ਦਿੰਦੇ ਆ। ਅਸੀਂ ਭੱਜ ਕੇ ਟੀਕਾ ਲਵਾ ਲੈਂਦੇ ਆ, ਉਹ ਤਿੰਨ ਚਾਰ ਦਿਨ ਸਾਫ਼ ਰਹਿੰਦੀ ਮੱਝ ਗਾਂ, ਫਿਰ ਉਹਨੇ ਚੜ ਜਾਂਦੇ ਆ। ਕਈ ਰੀੜ੍ਹ ਦੀ ਹੱਡੀ ਤੇ ਦਵਾਈ ਲਾਉਂਦੇ ਆ। ਇਹ ਸਭ ਕੰਮ ਗਲਤ ਹੈ। ਜਦੋਂ ਵੀ ਤੁਸੀਂ ਦਵਾਈ ਲਾਉਣੀ ਹੈ, ਕਿਸੇ ਵੈਟਰਨਰੀ ਡਾਕਟਰ ਨੂੰ ਪੁੱਛ ਕੇ ਲਾਓ ਜਿਹੜਾ ਸਰਕਾਰੀ ਹਸਪਤਾਲ 'ਚ, ਉਹਨਾਂ ਨਾਲ ਡਿਸਕਸ ਕਰੋ। ਬਹੁਤ ਸਾਰੀਆਂ ਦਵਾਈਆਂ ਆਉਂਦੀਆਂ ਹੈ। ਦੋ ਐਮ ਐਲ ਦਵਾਈ ਇੱਕ ਲੀਟਰ ਪਾਣੀ 'ਚ ਘੋਲ ਕੇ ਅਸੀਂ ਮੱਝ ਗਾਂ ਤੇ ਲਾਈ, ਉਹ ਕੰਮ ਫੇਰ ਹੁੰਦਾ ਵੀ ਮੱਝ ਗਾਂ ਤਿੰਨ ਦਿਨ ਸਾਫ਼, ਉਹ ਤੋਂ ਬਾਅਦ ਫਿਰ ਚਿੱਚੜ। ਜਦੋਂ ਤੁਸੀਂ ਦਵਾਈ ਮੱਝ ਗਾਂ ਦੇ ਉੱਤੇ ਲਾਉਣੀ ਹੈ, ਉਹ ਦਵਾਈ ਤੁਸੀਂ ਥੱਲੇ ਫਰਸ਼ ਤੇ ਛਿੜਕੋ, ਦੋ ਫੁੱਟ ਨਾਲ ਕੰਧਾਂ ਤੇ ਛਿੜਕੋ। ਕਮਰੇ ਦੀ ਸਫਾਈ ਕਰੋ, ਕੋਈ ਜਾਲੇ ਵਗੈਰਾ ਉੱਥੇ ਨਹੀਂ ਲੱਗੇ ਹੋਣੇ ਚਾਹੀਦੇ। ਇਹ ਕੰਮ ਅਸੀਂ ਅੱਜ ਕੀਤਾ, ਹਫ਼ਤੇ ਬਾਅਦ ਕੀਤਾ, ਹਫ਼ਤੇ ਬਾਅਦ ਤਿੰਨ ਵਾਰੀ ਕਰੋਗੇ, ਚਿੱਚੜ ਤਾਂ ਖਤਮ ਹੋਣਗੇ। ਜੇ ਬਹੁਤ ਜ਼ਿਆਦਾ ਚਿੱਚੜ ਲੱਗੇ ਆ ਤਾਂ ਫਲੇਮ ਗਨ ਆਉਂਦੀ ਆ, ਤੁਹਾਨੂੰ ਵੀ ਪਤਾ ਹੈ, ਸਾਰੇ ਅੱਜ ਕੱਲ੍ਹ ਮੋਬਾਈਲ ਤੇ ਵੇਖਦੇ ਆ, ਉਹਦੇ ਨਾਲੋਂ ਸਾਰੀ ਜਗ੍ਹਾ ਸਾੜ ਦਿਓ, ਸਾਰੇ ਪਿੰਡ ਦਾ ਹੀ ਭਲਾ ਹੋ ਜਾਏਗਾ, ਸਾਰੇ ਕੰਮ ਇਹ ਕਰ ਲਾਂਗੇ, ਚਿੱਚੜ ਉੱਥੋਂ ਖਤਮ ਹੋ ਜਾਣਗੇ। ਦੂਜਾ ਥੋੜਾ ਜਿਹਾ ਅਸੀਂ ਇਹਨਾਂ ਦੀ ਖੁਰਾਕ ਦੇ ਵਿੱਚ ਸੁਧਾਰ ਕਰੀਏ ਵੀ ਜਿਹੜੀ ਵੀ ਤੁਸੀਂ ਕੋਈ ਫੀਡ ਪਾ ਰਹੇ ਜੇ ਮੱਝਾਂ ਨੂੰ, ਗਾਵਾਂ ਨੂੰ ਆਪਣੀਆਂ ਨੂੰ, ਉਹਦੇ ਵਿੱਚ ਤਾਰੇ ਮੀਰੇ ਦੀ ਮਾਤਰਾ ਪਾਉਣੀ ਸ਼ੁਰੂ ਕਰੋ। ਰੋਜ਼ ਦਾ ਚਾਹੇ ਪੰਜਾਹ ਗ੍ਰਾਮ ਹੀ ਪਾਓ। ਜਿਹੜੇ ਮੱਝ ਗਾਂ ਨੇ ਸਾਰਾ ਸਾਲ ਤਾਰਾ ਮੀਰਾ ਖਾ ਲਿਆ, ਉਹਨੂੰ ਚਿੱਚੜ ਬਹੁਤ ਘੱਟ ਲੱਗਣਗੇ।
ਸਰੋਂ ਦੀ ਖਲ ਆ, ਉਹਦੇ ਵਿੱਚ ਬੜੇ ਗੁਣ ਹੈ। ਸਰੋਂ ਦੀ ਖਲ ਜਿਹੜੀ ਲਿਆਉਣੀ ਹੈ ਕੋਹਲੂ ਤੋਂ, ਦੁਕਾਨਾਂ ਤੋਂ ਨਹੀਂ ਲੈਣੀ। ਉਹ ਖਲ ਜਦੋਂ ਤੁਸੀਂ ਪਾਓਗੇ, ਤੁਹਾਡੇ ਪਸ਼ੂ ਦੇ ਉੱਤੇ ਸ਼ਾਈਨਿੰਗ ਵੀ ਆਏਗੀ, ਥਣਾਂ ਦਾ ਰੋਗ ਵੀ ਘਟੇਗਾ ਉਹਦੇ ਨਾਲ। ਉਸ ਤੋਂ ਇਲਾਵਾ ਚਿੱਚੜ ਵੀ ਘੱਟ ਲੱਗਣਗੇ। ਜਿਹੜੇ ਪਸ਼ੂ ਨੇ ਇੱਕ ਕੁਇੰਟਲ ਸਰੋਂ ਦੀ ਖਲ ਖਾ ਲਈ, ਪੰਜ ਕਿਲੋ ਸਰੋਂ ਦਾ ਤੇਲ ਸਮਝੋ ਉਹਦੇ ਅੰਦਰ ਚਲਾ ਗਿਆ। ਸੋ ਕੁਛ ਇਹ ਤਰੀਕੇ ਨੇ, ਬਾਕੀ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਹੈ ਤੁਸੀਂ ਨੇੜੇ। ਹੁਣ ਗੱਲ ਕਰਦੇ ਹਾਂ ਅੰਦਰ ਵਾਲੇ ਕੀੜਿਆਂ ਦੀ। ਅੰਦਰ ਵਾਲੇ ਕੀੜੇ ਜਿਹੜੇ ਚਾਲੀ ਪਰਸੈਂਟ ਤੁਹਾਡੇ ਪਸ਼ੂਆਂ ਦੀ ਖੁਰਾਕ ਖਾ ਜਾਂਦੇ ਆ। ਆਉਂਦੇ ਕਿਵੇਂ ਆ? ਇਹਨਾਂ ਦੀ ਮੇਨ ਖੁਰਾਕ ਆ ਮਿੱਟੀ। ਹੁਣ ਜਿੱਥੇ ਇੰਨੇ ਕਿਸਾਨ ਵੀਰ ਅਸੀਂ ਬੈਠੇ ਆ, ਕੀ ਅਸੀਂ ਤੂੜੀ ਛਾਣ ਕੇ ਪਾਉਣੇ ਆ ਸਾਰੇ? ਨਹੀਂ। ਤੇ ਅੱਜ ਇੱਥੋਂ ਜਾ ਕੇ ਤੁਸੀਂ ਘਰ 'ਚ ਆਪਦੇ ਤਜਰਬਾ ਕਰਿਆ ਜੇ, ਜਦੋਂ ਤੁਸੀਂ ਪਸ਼ੂਆਂ ਨੂੰ ਤੂੜੀ ਪਾਉਣੀ ਆ, ਟੋਕਰੇ 'ਚ ਪਾ ਕੇ ਉਹਨੂੰ ਹਿਲਾਇਆ ਜੇ, ਥੱਲੇ ਵੇਖਿਓ ਫਿਰ ਕੀ ਨਿਕਲਦਾ। ਤੇ ਫਿਰ ਅੱਜ ਤੱਕ ਦੇ ਕੈਲਕੂਲੇਸ਼ਨ ਕਰ ਲਿਆ ਜੇ ਵੀ ਕਿੰਨੀ ਕੁ ਮਿੱਟੀ ਇਹਨਾਂ ਦੇ ਅੰਦਰ ਅਸੀਂ ਭੇਜ ਦਿੱਤੀ ਹੈ। ਉਸ ਤੋਂ ਬਾਅਦ ਫਿਰ ਜਦੋਂ ਮਈ ਜੂਨ ਦੇ ਵਿੱਚ ਆਪਣੇ ਖੇਤਾਂ ਦੇ ਵਿੱਚ ਮੱਕੀ, ਜਵਾਰ, ਬਾਜਰਾ ਬੀਜਿਆ ਹੁੰਦਾ ਹੈ, ਕਿੰਨੀਆਂ ਹਨੇਰੀਆਂ ਚੱਲਦੀਆਂ, ਉਹ ਸਾਰੀ ਮਿੱਟੀ ਟਾਂਡਿਆਂ ਦੇ ਉੱਤੇ ਹੁੰਦੀ ਹੈ। ਅਸੀਂ ਉਹ ਪੱਠੇ ਕੁਤਰ ਕੇ ਲਿਆ ਕੇ ਫਿਰ ਮੱਝ ਗਾਂ ਨੂੰ ਪਾਉਣੇ ਆ, ਮਿੱਟੀ ਫਿਰ ਅੰਦਰ ਜਾਂਦੀ ਹੈ। ਜਾਂ ਜੇ ਕਿਸੇ ਦਿਨ ਮੀਂਹ ਪਿਆ ਹੋਵੇ, ਅਸੀਂ ਖੇਤ ਵਿੱਚ ਪੱਠੇ ਲੈਣ ਜਾਂਦੇ ਹਾਂ। ਪਹਿਲਾਂ ਆਪਣੇ ਕੋਲੇ ਦੋ ਬਲਦ ਹੁੰਦੇ ਸੀ, ਉਹਨਾਂ ਦਾ ਗੱਡਾ ਹੁੰਦਾ ਸੀ, ਫਿਰ ਇੱਕ ਬਲਦ ਹੋ ਗਿਆ, ਹੁਣ ਮੋਟਰਸਾਈਕਲ ਦੇ ਮਗਰ ਹੀ ਗੱਡਾ ਬਣਾਇਆ। ਉਹ ਪੱਠੇ ਅਸੀਂ ਉੱਥੋਂ ਵੱਢ ਕੇ ਲੈ ਆਂਦੇ, ਖੇਤ ਵਾਲੀ ਪਹੀ ਵੀ ਸਾਫ਼ ਕਰਤੀ, ਪਿੰਡ ਦੀ ਗਲੀ ਵੀ ਸਾਫ਼ ਕਰ ਲਈ ਤੇ ਕੁਤਰ ਕੇ ਪਾਤੇ। ਇੱਥੇ ਹੁਣ ਹਰੇ ਚਾਰੇ ਵਾਲੇ ਅਫਸਰ ਆਏ, ਦੱਸਣਗੇ ਵੀ ਤੀਹ ਤੋਂ ਚਾਲੀ ਕਿਲੋ ਹਰਾ ਚਾਰਾ ਨਰੋਈ ਖੁਰਾਕ ਪਾਓ। ਅਸੀਂ ਤੀਹ ਕਿਲੋ ਪੱਠੇ ਦਾ ਪਾਤੇ, ਢਾਈ ਕਿਲੋ ਮਿੱਟੀ ਹੈ ਵਿੱਚ। ਉਹ ਜਿਹੜੇ ਪੱਠੇ ਹੈ, ਜਿਹੜੇ ਉਹਨਾਂ ਨੂੰ ਮਿੱਟੀ ਲੱਗੀ ਹੈ, ਸਾਡੇ ਘਰਾਂ ਦੇ ਵਿੱਚ ਮੋਟਰਾਂ ਲੱਗੀਆਂ ਹੈ, ਤੇ ਅਸੀਂ ਪਹਿਲਾਂ ਮੋਟਰ ਚਲਾ ਕੇ ਉਹ ਪਾਣੀ ਨਾਲ ਉਹਨੂੰ ਸਾਫ਼ ਕਰੀਏ, ਉਸ ਤੋਂ ਬਾਅਦ ਕੁਤਰਾ ਕਰਕੇ ਪਸ਼ੂ ਨੂੰ ਪੱਠੇ ਪਾਈਏ, ਮਿੱਟੀ ਨਾ ਜਾਵੇ। ਉਸ ਤੋਂ ਬਾਅਦ ਆ ਗਈ ਖੁਰਲੀ। ਖੁਰਲੀ ਜਿਹੜੀ ਆ ਰੋਜ਼ ਕੱਪੜੇ ਨਾਲ ਜਾਂ ਬੋਰੀ ਨਾਲ ਸਾਫ਼ ਕਰਨੀ ਚਾਹੀਦੀ ਹੈ। ਵੈਸੇ ਤਾਂ ਜੇ ਤੁਸੀਂ ਇੱਥੇ ਡੇਅਰੀ ਵਿਭਾਗ ਚ ਆਏ ਹੋ, ਇਹਨਾਂ ਦੀ ਖੁਰਲੀ ਦਾ ਮਾਡਲ ਵੇਖੋ, ਸਾਨੂੰ ਹੱਥ ਮਾਰਨ ਦੀ ਲੋੜ ਹੀ ਨਹੀਂ। ਪਰ ਕਈ ਘਰਾਂ ਦੇ ਵਿੱਚ ਜਾ ਕੇ ਵੇਖੀਦਾ ਹੈ, ਖੁਰਲੀ ਐਵੇਂ ਬਣਾਈ ਹੁੰਦੀ ਜਿਵੇਂ ਘੋੜੀ ਦੀ ਹੈ, ਪੱਠੇ ਮੱਝ ਗਾਂ ਨੇ ਖਾਣੇ ਆ। ਕਈਆਂ ਦੇ ਪੁਰਾਣੇ ਢੰਗ ਨਾਲ ਹੀ ਬਣੀ ਹੈ, ਗੁਆਂਢੀਆਂ ਦੀ ਕੰਧ ਸੀ, ਨਾਲ ਖੁਰਲੀ ਬਣਾਤੀ, ਵਿੱਚ ਭਾਵੇਂ ਬੰਦਾ ਲੰਮਾ ਪਾ ਕੇ ਉੱਤੇ ਦੋ ਟੋਕਰੇ ਪੱਠੇ ਸੁੱਟ ਦਿਓ, ਪਤਾ ਨਹੀਂ ਲੱਗਦਾ ਵਿੱਚ ਹੈਗਾ ਕਿ ਨਹੀਂ ਗਾ। ਇਹੋ ਜਿਹੀਆਂ ਖੁਰਲੀਆਂ ਅਸੀਂ ਬਣਾਈਆਂ। ਨਹੀਂ, ਉੱਥੋਂ ਬਿਮਾਰੀ ਸ਼ੁਰੂ ਹੁੰਦੀ ਹੈ। ਉਦੋਂ ਅੱਗੇ ਪਾਣੀ, ਪਾਣੀ ਤੋਂ ਵੀ ਪੇਟ ਦੇ ਅੰਦਰ ਬਿਮਾਰੀ ਜਾਂਦੀ ਹੈ। ਪਾਣੀ ਜਿਹੜਾ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਜੇ ਤੁਹਾਡਾ ਦਿਲ ਕਰੇ ਤੁਸੀਂ ਉੱਥੋਂ ਪਾਣੀ ਪੀ ਲਓ ਪਸ਼ੂਆਂ ਤੋਂ, ਜਿੱਥੇ ਅਸੀਂ ਪਿਆਉਣੇ ਆ, ਪਰ ਉੱਥੇ ਹੱਥ ਧੋਣ ਨੂੰ ਜੀ ਨਹੀਂ ਕਰਦਾ ਜਿੱਥੇ ਅਸੀਂ ਪਸ਼ੂਆਂ ਨੂੰ ਪਾਣੀ ਪਿਆਉਣੇ, ਹਰੇਵਾਈ ਇੰਨੀ ਲੱਗੀ ਹੁੰਦੀ ਹੈ। ਇੱਕ ਤਾਂ ਬਿਲਕੁਲ ਸਿੱਧਾ ਸੂਰਜ ਵਿੱਚ ਨਹੀਂ ਜਾਣਾ ਚਾਹੀਦਾ। ਦੂਜਾ ਮੌਸਮ ਦੇ ਹਿਸਾਬ ਨਾਲ ਪਾਣੀ, ਜੇ ਠੰਡ ਹੈਗੀ ਤੇ ਕੋਸਾ ਪਾਣੀ ਪਿਓ, ਜੇ ਗਰਮੀ ਹੈ ਤੇ ਤਾਜ਼ਾ ਪਾਣੀ ਪਿਓ। ਪਾਣੀ ਵੱਧ ਤੋਂ ਵੱਧ ਚੌਵੀ ਘੰਟਿਆਂ ਦੇ ਵਿੱਚ ਬਿਆਲੀ ਵਾਰ ਪਸ਼ੂ ਪਾਣੀ ਪੀਂਦਾ ਹੈ। ਅਸੀਂ ਆਮ ਕਿਸਾਨ ਜਿਹੜੇ ਪਿੰਡਾਂ ਵਾਲੇ ਆ, ਦੋ ਵਾਰ ਤਿੰਨ ਵਾਰ ਪਿਆ ਕੇ ਖੁਸ਼ ਹੋ ਜਾਂਦੇ ਆ। ਫਿਰ ਉਹ ਬਾਲਟੀ ਕਿੱਥੋਂ ਭਰੇਗੀ, ਮੇਲਿਆਂ ਦੇ ਵਿੱਚ ਜਾ ਕੇ ਕਿੱਥੋਂ ਇਨਾਮ ਪ੍ਰਾਪਤ ਕਰੇਗੀ? ਉਹ ਤਾਂ ਸਾਡੇ ਘਰ ਦੀ ਚਾਹ ਹੀ ਬਣਨੀ ਹੈ, ਜੇ ਵੱਧ ਗਿਆ ਤੇ ਡੇਅਰੀ ਤੇ ਪਾਤਾ। ਪਾਣੀ ਵੱਧ ਤੋਂ ਵੱਧ, ਇੱਥੇ ਤੁਸੀਂ ਅੱਜ ਆਏ ਹੋ, ਪੰਜ ਕਿਲੋ ਪਸ਼ੂ ਦੇ ਅੱਗੇ ਪਾਣੀ ਰੱਖ ਦਿਓ, ਸਵੇਰੇ ਸ਼ਾਮ ਨੂੰ ਚੱਕ ਦਿਓ, ਰਾਤ ਨੂੰ ਰੱਖਣ ਦੀ ਲੋੜ ਨਹੀਂ ਗੀ। ਜਿਹੜੇ ਦੁਧਾਰੂ ਪਸ਼ੂ ਆ, ਛੇ ਦਿਨ ਲਗਾਤਾਰ ਪਾਣੀ ਤੁਸੀਂ ਉਹਨਾਂ ਦੇ ਅੱਗੇ ਰੱਖੋ ਪੰਜ ਕਿਲੋ, ਪਾਣੀ ਨਹੀਂ ਖਤਮ ਹੋਣ ਦੇਣਾ। ਡੇਢ ਤੋਂ ਦੋ ਕਿਲੋ ਗਰੰਟੀ ਨਾਲ ਪਾਣੀ ਨਾਲ ਦੁੱਧ ਵੱਧ ਜਾਏਗਾ, ਕਿਉਂਕਿ ਤੁਹਾਨੂੰ ਪਤਾ ਤਿਰਾਸੀ ਪਰਸੈਂਟ ਦੁੱਧ ਦੇ ਵਿੱਚ ਪਾਣੀ ਹੁੰਦਾ ਹੈ, ਤੇ ਜੇ ਪਾਣੀ ਪੀਏਗੀ ਤੇ ਦੁੱਧ ਦੇਗੀ।
ਉਸ ਤੋਂ ਬਾਅਦ ਫੀਡ ਹੈ। ਫੀਡ ਵੀ ਕਿਸੇ, ਪਹਿਲੀ ਗੱਲ ਤਾਂ ਆਪਦੀ ਬਣਾਓ ਆਪਦੇ ਫਾਰਮੂਲੇ ਨਾਲ, ਜਾਂ ਕਿਸੇ ਭਰੋਸੇਯੋਗ ਬੰਦਾ ਜਿਹੜਾ ਉੱਥੋਂ ਲਓ। ਉਹਨੂੰ ਜਿਹੜਾ ਰੱਖਣਾ, ਘਰੇ ਲਿਆ ਕੇ ਸਟੋਰ ਕਰਨਾ, ਉਹ ਵੀ ਧਿਆਨ ਰੱਖੋ ਵੀ ਥੱਲੇ ਸਭ ਤੋਂ ਉਹਦੇ ਰੈਂਕ ਹੋਣਾ ਚਾਹੀਦਾ, ਸਟੈਂਡ ਜਾਂ ਲੱਕੜ ਦਾ ਹੋਵੇ ਜਾਂ ਪਲਾਸਟਿਕ ਦਾ ਹੋਵੇ। ਨਹੀਂ ਤੇ ਤੁਸੀਂ ਦਸ ਗੱਟੇ ਜਦੋਂ ਫੀਡ ਦੇ ਲਿਆਓਗੇ, ਲਿਆ ਕੇ ਰੱਖ ਕੇ ਵੇਖ ਲਿਆ, ਜਦੋਂ ਦਸਵਾਂ ਗੱਟਾ ਖੋਲੋਗੇ ਤੁਹਾਨੂੰ ਆਪੇ ਪਤਾ ਲੱਗ ਜਾਏ ਵਿੱਚ ਕੀ ਹੈ। ਕੰਧ ਤੋਂ ਵੀ ਦੂਰ ਹੋਣਾ ਚਾਹੀਦਾ। ਸੋ ਇਹਦੀਆਂ ਚੀਜ਼ਾਂ ਤੋਂ ਪਰਹੇਜ਼ ਕਰਾਂਗੇ ਤੇ ਤਾਂ ਪੇਟ ਦੇ ਵਿੱਚ ਕੀੜੇ ਨਹੀਂ ਜਾਣਗੇ। ਹੁਣ ਜੇ ਕੀੜੇ ਹੈਗੇ ਮੱਝ ਗਾਂ ਦੇ ਅੰਦਰ, ਸਾਨੂੰ ਪਤਾ ਕਿਵੇਂ ਲੱਗੇਗਾ? ਜਾ ਕੇ ਆਪਦੀ ਮੱਝ ਗਾਂ ਨੂੰ ਧਿਆਨ ਮਾਰਿਆ ਜੇ ਅੱਜ ਸਭ ਤੋਂ ਪਹਿਲਾਂ, ਜੇ ਉਹਦੀ ਚਮੜੀ ਖੁਰਦਰੀ ਹੈ, ਅੱਖਾਂ ਦੇ ਵਿੱਚ ਉਹਦੇ ਗਿੱਡਾਂ ਆ ਰਹੀਆਂ, ਗੋਹੇ ਦੇ ਵਿੱਚੋਂ ਮੁਸ਼ਕ ਆ ਰਿਹਾ ਹੈ, ਗੋਹਾ ਕਰੜਾ ਜਾਂ ਪਤਲਾ ਹੈ, ਉਹਦੇ ਅੰਦਰ ਕੀੜੇ ਆ। ਪੇਟ ਥੱਲੇ ਨੂੰ ਲਮਕਿਆ ਹੋਇਆ। ਕਈ ਪਸ਼ੂ ਤੁਸੀਂ ਵੇਖਿਆ ਹੋਣਾ, ਉਹਨਾਂ ਦੇ ਜ਼ਖਮ ਹੋ ਜਾਂਦੇ, ਕੰਧਾਂ ਨਾਲ ਖੁਰਕਦੇ ਰਹਿੰਦੇ, ਕਈਆਂ ਨੂੰ ਕਾਂ ਠੂੰਗਦੇ ਰਹਿੰਦੇ ਆ। ਛੋਟੇ ਬੱਚੇ ਉਹਨਾਂ ਢਿੱਡ ਥੱਲੇ ਲਮਕ ਜਾਂਦਾ, ਉੱਠਿਆ ਨਹੀਂ ਜਾਂਦਾ, ਜਦੋਂ ਤੁਰਦੇ ਆ ਮਗਰਲੀਆਂ ਲੱਤਾਂ ਹਟਦੀਆਂ, ਉਹਨਾਂ ਦੇ ਅੰਦਰ ਕੀੜੇ ਆ। ਦੋਗਲੀਆਂ ਗਾਵਾਂ ਤੁਸੀਂ ਆਮ ਵੇਖਦੇ ਹੋ, ਪਿਛਲੇ ਪੱਟ ਮੁੱਖ ਨਾਲ ਹੀ ਲਿਬੜੇ ਹੁੰਦੇ ਆ, ਉਹਨਾਂ ਦੇ ਅੰਦਰ ਕੀੜੇ ਆ। ਜਿਹੜਾ ਪਸ਼ੂ ਤੰਦਰੁਸਤ ਹੈ, ਜਿਹਦੇ ਅੰਦਰ ਕੀੜੇ ਨਹੀਂ, ਲਿਵਰ ਬਿਲਕੁਲ ਸਹੀ ਹੈ, ਉਹਦਾ ਗੋਹਾ ਦੇਖੋਗੇ ਬਿਲਕੁਲ ਗੋਲ ਹੋਏਗਾ ਤੇ ਵਿੱਚ ਟੋਇਆ ਪਏਗਾ ਜਦੋਂ ਗੋਹਾ ਕਰੇਗਾ। ਪੱਕੀ ਨਿਸ਼ਾਨੀ, ਜਾ ਕੇ ਵੇਖ ਲਿਆ ਜੀ। ਤੇ ਜਿਹੜੀਆਂ ਦੂਜੀਆਂ ਗੱਲਾਂ ਦੱਸੀਆਂ ਉਹ ਐਵੇਂ ਹੋਣਗੀਆਂ। ਹੁਣ ਅਸੀਂ ਕੀ ਕਰਦੇ ਹਾਂ? ਅਸੀਂ ਇੱਥੋਂ ਗੱਲਾਂ ਬਾਤਾਂ ਸੁਣ ਲਈਆਂ, ਫਿਰ ਅਸੀਂ ਮੈਡੀਕਲ ਸਟੋਰ ਤੇ ਜਾਵਾਂਗੇ, ਉੱਥੇ ਜਾ ਕੇ ਦੱਸਾਂਗੇ। ਉਹ ਪੁੱਛੇਗਾ ਵੀ ਜੂਨਾਂ ਵਾਲੀ ਗੋਲੀ, ਉਹ ਪੁੱਛੇਗਾ ਵੀ ਮੱਝ ਗਾਂ ਗੱਭਣ ਹੈ ਕਿ ਕਿਵੇਂ ਆ। ਕਈ ਭਰਾ ਕਹਿੰਦੇ ਨੇ ਕਿਰਮ, ਕਈ ਕੀੜੇ, ਕੁਝ ਵੀ ਅਲੱਗ-ਅਲੱਗ ਭਾਸ਼ਾ ਅਸੀਂ ਬੋਲਦੇ ਹਾਂ। ਉਹ ਅਸੀਂ ਗੋਲੀ ਲਿਆ ਕੇ ਦੇ ਦਿੰਦੇ ਹਾਂ। ਗੋਲੀ ਹੁੰਦੀ ਹੈ ਤਿੰਨ ਗ੍ਰਾਮ ਦੀ। ਨਹੀਂ, ਗੋਲੀ ਜਦੋਂ ਵੀ ਦੇਣੀ ਆ, ਆਪਣੇ ਨੇੜੇ ਸਰਕਾਰੀ ਹਸਪਤਾਲ ਡਾਕਟਰ ਕੋਲੇ ਜਾਓ, ਡਾਕਟਰ ਸਾਹਿਬ ਨੂੰ ਸਾਰੀ ਗੱਲਬਾਤ ਦੱਸੋ ਵੀ ਆ ਸਾਡੇ ਕੋਲ ਇੰਨੀਆਂ ਮੱਝਾਂ, ਇੰਨੀਆਂ ਗਾਵਾਂ, ਇੰਨੀਆਂ ਕੱਟੀਆਂ, ਇੰਨੀਆਂ ਵੱਛੀਆਂ ਹੈ। ਡਾਕਟਰ ਸਾਹਿਬ ਦੱਸਣਗੇ ਵੀ ਆਹ ਸਾਲਟ ਦਿਓ। ਅੱਜ ਕੱਲ੍ਹ ਬਹੁਤ ਵਧੀਆ ਸਾਲਟ ਆ ਰਹੇ ਹੈ, ਛੇ ਛੇ ਗ੍ਰਾਮ ਦੀ ਗੋਲੀ ਆ ਰਹੀ ਹੈ। ਜਦੋਂ ਵੀ ਪਸ਼ੂ ਨੂੰ ਗੋਲੀ ਦੇਣੀ ਹੈ, ਪਹਿਲਾਂ ਥੋੜ੍ਹਾ ਜਿਹਾ ਗੁੜ ਖਵਾਓ। ਗੁੜ ਖਵਾਉਣ ਤੋਂ ਬਾਅਦ ਪਸ਼ੂ ਨੂੰ ਪੇਟ ਦੇ ਕੀੜਿਆਂ ਦੀ ਗੋਲੀ ਦਿਓ। ਦੂਜਾ ਜਿਹੜਾ ਗੱਭਣ ਹੈ, ਜਿਹਦੇ ਪਹਿਲੇ ਤੀਹ ਦਿਨ ਹੈ, ਜਦੋਂ ਤੁਸੀਂ ਟੀਕਾ ਰਖਾਇਆ, ਉਦੋਂ ਪੇਟ ਦੇ ਕੀੜਿਆਂ ਦੀ ਕੋਈ ਦਵਾਈ ਨਹੀਂ ਦੇਣੀ। ਜਾਂ ਜਦੋਂ ਸੂਣ ਦੇ ਵਿੱਚ ਤੀਹ ਦਿਨ ਰਹਿੰਦੇ ਆ ਮੱਝ ਜਾਂ ਗਾਂ ਦੇ, ਉਦੋਂ ਪੇਟ ਦੇ ਕੀੜਿਆਂ ਦੀ ਕੋਈ ਦਵਾਈ ਨਹੀਂ ਦੇਣੀ। ਜਦੋਂ ਵੀ ਤੁਸੀਂ ਪੇਟ ਦੇ ਕੀੜਿਆਂ ਦੀ ਦਵਾਈ ਦੇਣੀ, ਸਾਰੇ ਪਸ਼ੂਆਂ ਨੂੰ ਇਕੱਠੀ ਦੇਣੀ ਹੈ। ਇਹ ਨਹੀਂ ਵੀ ਘਰੇ ਛੇ ਪਸ਼ੂ ਆ, ਤਿੰਨਾਂ ਨੂੰ ਦੇ ਦਿਓ, ਤਿੰਨਾਂ ਨੂੰ ਨਹੀਂ। ਸਾਰੇ ਪਸ਼ੂਆਂ ਨੂੰ ਇਕੱਠੀ ਦਵਾਈ ਦਿਓ। ਆਪਣੀ ਡੇਅਰੀ ਦੇ ਵਿੱਚ ਤਰੀਕ ਨੋਟ ਕਰਕੇ ਰੱਖੋ, ਸਾਰਾ ਡਾਟਾ ਰੱਖਿਆ ਕਰੋ। ਜਿੱਦਣ ਮੱਝ ਗਾਂ ਨੂੰ ਗਰਭ ਧਾਰਨ ਦਾ ਟੀਕਾ ਰਖਾਉਣੇ, ਉਹ ਵੀ ਤਰੀਕ ਨੋਟ ਕਰੋ। ਢਾਈ ਮਹੀਨਿਆਂ ਬਾਅਦ ਪਸ਼ੂ ਚੈੱਕ ਕਰਾਓ। ਤੁਹਾਡੀ ਗਾਂ ਜਿਹੜੀ ਨੌਂ ਮਹੀਨੇ ਨੌਂ ਦਿਨਾਂ ਬਾਅਦ ਸੂੰਦੀ ਹੈ, ਮੱਝ ਦਸ ਮਹੀਨੇ ਦਸ ਦਿਨਾਂ ਬਾਅਦ ਸੂੰਦੀ ਹੈ। ਇਹ ਡਾਟਾ ਤੁਹਾਡੇ ਸਾਰੇ ਕਿਸਾਨ ਵੀਰਾਂ ਕੋਲੇ ਹੋਣਾ ਚਾਹੀਦਾ ਹੈ। ਚਾਲੀ ਪਰਸੈਂਟ ਖੁਰਾਕ ਹੈ ਜਿਹੜੇ ਪੇਟ ਦੇ ਕੀੜੇ ਖਾ ਜਾਂਦੇ ਆ। ਸੋ ਇੰਨੀਆਂ ਗੱਲਾਂ ਬਾਤਾਂ ਜੇ ਤੁਸੀਂ ਧਿਆਨ ਕਰ ਲਿਆ, ਚਾਲੀ ਪਰਸੈਂਟ ਪਸ਼ੂ ਦੀ ਖੁਰਾਕ ਬਚਾ ਲਓਗੇ। ਸੋ ਇੰਨੀਆਂ ਗੱਲਾਂ ਬਾਤਾਂ ਬੋਲਦਿਆਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋ ਗਈ, ਉਹਦੇ ਲਈ ਤੁਹਾਡੇ ਤੋਂ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਵੀਰੋ, ਕਿਸੇ ਵੀ ਕਾਰਨ ਪਸ਼ੂ ਦਾ ਦੁੱਧ ਨਾ ਲਾਉਣਾ, ਡੋਕੇ ਪਾਉਣਾ, ਵਾਰ-ਵਾਰ ਪਸਮਾ ਕਰਨਾ, ਜਾਂ ਪਸ਼ੂ ਦਾ ਬੱਚਾ ਮਰ ਜੇ ਆਕਸੀਟੋਸਿਨ ਬਿਨਾਂ ਜਿਹੜਾ ਪਸ਼ੂ ਦੁੱਧ ਨਹੀਂ ਦਿੰਦਾ, ਜਾਂ ਪਸ਼ੂ ਦੇ ਦੁੱਧ ਦੀ ਫੈਟ ਘੱਟ ਆ ਰਹੀ ਹੈ, ਐਸਐਨਐਫ ਘੱਟ ਆ ਰਹੀ ਹੈ, ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ L D M. L D M ਇੱਕ ਲੀਟਰ ਤਿੰਨ ਲੀਟਰ ਦੀ ਪੈਕਿੰਗ ਹੈ। ਸੌ ਐਮ ਐਲ ਸਵੇਰੇ, ਸੌ ਐਮ ਐਲ ਸ਼ਾਮ, ਲਗਾਤਾਰ ਆਪਾਂ ਦਸ ਤੋਂ ਪੰਦਰਾਂ ਦਿਨ ਪਸ਼ੂ ਨੂੰ ਪਿਆਉਣਾ ਹੈ। ਜਿੱਥੋਂ ਪਸ਼ੂਆਂ ਦੀਆਂ ਦਵਾਈਆਂ ਮਿਲਦੀਆਂ, ਤਕਰੀਬਨ ਉੱਥੋਂ ਐਲ ਡੀ ਐਮ ਮਿਲ ਜਾਂਦਾ ਹੈ। ਇਸ ਤੋਂ ਇਲਾਵਾ Amazon, Flipkart ਤੇ ਵੀ ਤੁਸੀਂ ਬੁਕਿੰਗ ਕਰ ਸਕਦੇ ਹੋ। ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਹੈ, ਤੁਸੀਂ ਇਸ ਤੇ ਵੀ ਸੰਪਰਕ ਕਰ ਸਕਦੇ ਹੋ। L D M.